ਤੁਸੀਂ ਅੱਜ ਦੇ ਇਸ ਨੇਕ ਉਪਰਾਲੇ ਤੇ?
ਸਭ ਤੋਂ ਪਹਿਲਾਂ ਤਾਂ ਅਸੀਂ ਧੰਨਵਾਦ ਕਰਦੇ ਹਾਂ ਜੋ ਸਾਡੀ ਮਦਰਸੇ ਦੀ ਟੀਮ ਆ, ਜਿਨ੍ਹਾਂ ਨੇ ਇੰਨਾ ਵਧੀਆ ਉਪਰਾਲਾ ਕੀਤਾ, ਤੇ ਬਾਕੀ ਸਾਡੇ ਉਸਮਾਨ ਸਾਹਿਬ ਖੜੇ ਨੇ, ਸਾਡੇ ਪੰਜਾਬ ਦੀ ਨਹੀਂ, ਪੂਰੇ ਹਿੰਦੁਸਤਾਨ ਦੀ ਸ਼ਾਨ ਨੇ, ਸਾਡੀ ਕੌਮ ਦੇ ਰਹਿਨੁਮਾ ਨੇ, ਸਾਡੇ ਭਰਾ ਨੇ ਵੱਡੇ, ਤੇ ਹਰ ਚੰਗੇ ਕੰਮਾਂ ਲਈ ਅੱਗੇ ਰਹਿੰਦੇ ਨੇ, ਸਾਡੇ ਲਈ ਕੀਮਤੀ ਸਮਾਂ ਕੱਢਿਆ। ਸਾਡੇ ਪ੍ਰਧਾਨ ਜੀ ਨਗਰ ਕੌਂਸਲ ਵਿੱਕੀ ਸ਼ਰਮਾ ਜੀ, ਇਹਨਾਂ ਤੇ ਬਹੁਤ ਬਹੁਤ ਧੰਨਵਾਦ ਆ। ਇਹ ਜਿਹੜਾ ਮੈਸੇਜ ਦਿੱਤਾ, ਇਹ ਸਾਰੀਆਂ ਸੰਸਥਾਵਾਂ ਚਾਹੇ ਕਿਸੇ ਵੀ ਧਰਮ ਨਾਲ ਸੰਬੰਧਿਤ ਨੇਗੀਆਂ, ਹਰ ਸਮੇਂ ਆਪਣੇ ਆਪਣੇ ਕੰਮ ਕਰਦੀਆਂ। ਉਦਾਂ ਹੀ ਸਾਡੀ ਵੀ ਡਿਊਟੀ ਬਣਦੀ ਸੀ ਸਾਡੇ ਭਾਈਚਾਰੇ ਵੱਲੋਂ, ਮਦਰਸੇ ਵੱਲੋਂ। ਇਹ ਐਂਬੂਲੈਂਸ ਹੈ, ਇਹ ਐਂਬੂਲੈਂਸ ਹੈ, ਜਿਵੇਂ ਭਾਜੀ ਹੁਣਾਂ ਨੇ ਦੱਸਿਆ ਸਾਰਿਆਂ ਨੇ, ਮੈਨੂੰ ਜ਼ਿਆਦਾ ਮੇਰੇ ਸੀਨੀਅਰ ਬੰਦੇ ਖੜੇ ਆ, ਮੈਂ ਬੋਲਦਾ ਵਧੀਆ ਨਹੀਂ ਲੱਗਦਾ, ਪਰ ਮੇਰੇ ਦਿਲ ਦੀ ਜੀ ਫੀਲਿੰਗ ਆ, ਉਹ ਮੈਂ ਤੁਹਾਨੂੰ ਕਹਿਣੀ ਚਾਹਣਾ। ਉਹਦੇ ਵਿੱਚ ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ। ਇਹ ਐਂਬੂਲੈਂਸ ਹਰ ਇੱਕ ਇਨਸਾਨੀਅਤ ਲਈ ਆ, ਇਨਸਾਨਾਂ ਲਈ ਆ, ਇਹ ਕਿਸੇ ਹੋਰ ਚੀਜ਼ਾਂ ਲਈ ਨਹੀਂ ਹੈਗਾ। ਕਿਸੇ ਨੂੰ ਵੀ ਜ਼ਰੂਰਤ ਆ, 24 ਘੰਟੇ ਇੱਕ ਨੰਬਰ ਦਵਾਂਗੇ ਅਸੀਂ, ਆਪਣੇ ਟੀਮ ਵੱਲੋਂ ਨੰਬਰ ਦੇਣਗੇ, ਉਹ ਲਾਵਾਂਗੇ। ਕਿਸੇ ਨੂੰ ਵੀ 24 ਘੰਟੇ ਜ਼ਰੂਰਤ ਪਊਗੀ, ਇਨਸ਼ਾਅੱਲਾ ਐਂਬੂਲੈਂਸ ਤਿਆਰ ਖੜੀ ਰਹੂਗੀ ਹਮੇਸ਼ਾ। ਜਿੱਥੇ ਵੀ ਜ਼ਰੂਰਤ ਪਊਗੀ, ਅਸੀਂ ਹਮੇਸ਼ਾ ਕਿਸੇ ਨੂੰ ਜਵਾਬ ਨਹੀਂ, ਕਿਸੇ ਵੀ ਸ਼ਹਿਰ ਨੂੰ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅਸੀਂ ਫੇਰ ਤੋਂ ਦੁਬਾਰਾ ਤੋਂ ਉਸਮਾਨ ਸਾਹਿਬ ਦਾ ਧੰਨਵਾਦ ਕਰਦੇ ਹਾਂ, ਜਿਹੜਾ ਇੱਕ ਨੇਕ ਕੰਮ ਕਰਨ ਲਈ ਸ਼ਹਿਰ ਦੇ ਵਿੱਚ ਆਏ ਨੇ। ਇਹ ਨਹੀਂ ਪਤਾ ਕਿਹਨੂੰ ਜ਼ਰੂਰਤ ਪੈਣੀ ਹੈ ਐਂਬੂਲੈਂਸ ਦੀ, ਰੱਬ ਕਿਸੇ ਨੂੰ ਜ਼ਰੂਰਤ ਨਾ ਪਾਵੇ।